ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਦਿਆਲਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਦੋਸਤੋ ਵੀਰ ਦਾ ਸਾਰਜ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਦੋ ਨਗ ਦੋਸਤੋ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਸਾਹਮਣੇ ਸਕਰੀਨ ਤੇ ਜਿਹੜੀ ਮੱਝ ਹੈ ਦੋਸਤੋ ਗੱਭਣ ਹੈ, ਬਿਲਕੁਲ ਸੂਣ ਦੇ ਨੇੜੇ ਹੈ, ਤੇ ਇਹਦੇ ਨਾਲ ਜਿਹੜੀ ਬੱਧੀ ਗਾਂ ਦੋਸਤੋ ਇਹ ਬਿਲਕੁਲ ਤਾਜ਼ੀ ਸੂਈ ਹੈ ਜੀ। ਇਹਨਾਂ ਦੋਵਾਂ ਪਸ਼ੂਆਂ ਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਵੀਰ ਨਾਲ ਗੱਲਬਾਤ ਕਰਕੇ ਪ੍ਰੋਪਰ ਡਿਟੇਲ ਸਾਰੀ ਆਪਾਂ ਇਹਨਾਂ ਦੋਵਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਤੁਸੀਂ ਦੋਸਤੋ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਬਾਬਾ ਜੀ ਠੀਕ ਠਾਕ?
ਵਧੀਆ ਜੀ ਵਧੀਆ, ਕਿਰਪਾ ਮਾਲਕ ਦੀ, ਬਾਬੇ ਰਾਮੂ ਸਾਹਿਬ ਦੀ ਕਿਰਪਾ।
ਸ਼ੁਕਰ ਹੈ ਜੀ। ਠੀਕ ਠੀਕ। ਅੱਛਾ ਬਾਬਾ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਐਡਰੈਸ ਬੋਲ ਦਿਓ ਆਪਣਾ।
ਪਿੰਡ ਦਿਆਲਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਦੂਜਾ ਮਰਾ ਹੈਗਾ ਆਪਣਾ ਤਰਨਤਾਰਨ ਤੇ ਖੇਮਕਰਨ ਹਲਕਾ ਦਿਆਲਪੁਰਾ।
ਹਾਂਜੀ। ਹਾਂਜੀ। ਤਰਨਤਾਰਨ ਸਾਹਿਬ। ਹਾਂਜੀ ਹਾਂਜੀ। ਖੇਮਕਰਨ, ਖੇਮਕਰਨ ਮਤਲਬ ਮੇਨ ਆਪਣਾ ਖੇਮਕਰਨ ਦੇ ਜਿਹੜਾ ਆਪਣਾ, ਸੌਰੀ, ਭਿੱਖੀਵਿੰਡ ਦੇ ਹਰੀਕੇ ਰੋਡ ਜਿਹੜਾ ਤੇ ਆਪਣਾ ਮੇਨ
ਹਾਂਜੀ ਹਾਂਜੀ, ਹਰੀਕਾ ਰੋਡ ਤੇ ਜਾਈਏ ਭਿੱਖੀਵਿੰਡ ਹੈਗਾ ਆਪਣਾ ਇੱਥੋਂ 5 ਕਿਲੋਮੀਟਰ, ਤੇ ਕੋਈ ਹਰੀਕਾ ਹੈਗਾ ਆਪਾਂ ਨੂੰ ਵੀ 25 ਕਿਲੋਮੀਟਰ ਹੈਗਾ।
5 ਕਿਲੋਮੀਟਰ, 20 ਕਿਲ 25 ਕਿਲੋਮੀਟਰ।
ਹਾਂਜੀ, ਤੇ ਮੇਨ ਰੋਡ ਦੇ ਉੱਤੇ ਦਿਆਲਪੁਰਾ।
ਹਾਂਜੀ ਠੀਕ ਹੈ ਜੀ। ਮੇਨ ਰੋਡ ਹੈ ਜਿਹੜਾ ਹਰੀਕੇ ਭਿੱਖੀਵਿੰਡ ਰੋਡ ਹੈ ਨਾ। ਠੀਕ ਹੈ ਜੀ, ਠੀਕ ਹੈ ਜੀ। ਅੱਛਾ ਬਾਬਾ ਜੀ, ਆਪਣਾ ਫੋਨ ਨੰਬਰ ਦਾ ਨਾਮ ਦੱਸ ਦਿਓ।
80544 33135।
ਹਾਂਜੀ ਠੀਕ ਹੈ ਜੀ।
ਹਾਂਜੀ, ਨਾਮ ਸਾਰਜ ਸਿੰਘ।
ਨਾਮ ਦੱਸ ਦਿਓ ਆਪਣਾ। ਠੀਕ ਹੈ ਜੀ। ਕਿੰਨਾ ਕੁ ਟਾਈਮ ਹੋ ਗਿਆ ਵਪਾਰ ਕਰਦੇ ਨੂੰ?
ਇੱਕ ਮਹੀਨਾ ਕੁ ਹੋ ਗਿਆ ਆਪਾਂ ਨੂੰ ਵਪਾਰ ਕਰਦੇ।
ਮਤਲਬ ਨਵਾਂ ਹੀ ਸ਼ੁਰੂ ਕੀਤਾ ਕੰਮ?
ਹਾਂਜੀ, ਨਵਾਂ ਹੀ ਸ਼ੁਰੂ ਕੀਤਾ।
ਠੀਕ ਹੈ ਜੀ। ਜ਼ਿਆਦਾਤਰ ਗਾਵਾਂ ਹੀ ਆ ਕਿ ਮੱਝਾਂ ਦੋਵੇਂ ਚੀਜ਼ਾਂ,
ਗਾਵਾਂ ਦੋਵੇਂ ਮੱਝਾਂ ਸੇਮ ਹੀ ਰਲਾ ਕੇ ਲਿਆਈ ਦੀਆਂ, ਜਿਹੜੀ ਚੀਜ਼ ਚੰਗੀ ਲੱਗੇ।
ਜਿਹੜੀ ਚੀਜ਼ ਚੰਗੀ ਮਿਲ ਜੇ? ਠੀਕ ਹੈ ਜੀ।
ਹਾਂਜੀ ਹਾਂਜੀ, ਵੀਰਾਂ ਦੀ ਬਹੁਤ ਡਿਮਾਂਡ ਹੁੰਦੀ ਆ, ਕਦੀ ਗਾਵਾਂ ਦੀ ਹੋ ਜਾਂਦੀ ਆ, ਕਦੀ ਮੱਝਾਂ ਦੀ ਹੋ ਜਾਂਦੀ ਆ।
ਅੱਜ ਆਪਣੇ ਕੋਲ ਦੋ ਨਗ ਹੈ ਟੋਟਲ ਨਾ। ਠੀਕ ਹੈ। ਚਲੋ ਉਹ ਤਾਂ ਸਮੇਂ ਸਮੇਂ ਦੇ ਨਾਲ ਇੱਕ ਚੀਜ਼ ਚੱਲਦੀ ਰਹਿੰਦੀ ਹੈ ਨਾ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਜਿਹੜੀ ਆਪਣੇ ਕੋਲ ਮੱਝ ਆ ਬਾਬਾ ਜੀ, ਦੱਸੀਏ ਵੀਰਾਂ ਨੂੰ ਵੀ ਕਿੰਨਵਾਂ ਸੂਆ ਸੂਣੀ ਹੈ?
ਇਹ ਤੀਜਾ ਸੂਆ ਸੂਣੀ ਆ, ਪਿੱਛੋਂ 16-17 ਕਿਲੋਆਂ ਦੀ ਗਰੰਟੀ ਇਹਦੀ।
ਅੱਛਾ ਜੀ, ਗਰੰਟੀ ਹੈ ਜੀ।
ਹਾਂਜੀ, ਤੇ ਮੱਝ ਬਹੁਤ ਠੰਡੀ ਧੀਰੀ ਆ।
ਠੀਕ ਹੈ ਜੀ। ਕਿੰਨਾ ਕੁ ਟਾਈਮ ਖੜਦੀ ਸੂਣ ਚ?
ਇਹ ਲੈ ਜਾਊ ਕੋਈ 5 ਕਿ 3 7 ਦਿਨ ਲੈ ਜਾਊ, ਹਫ਼ਤਾ ਲੈ ਜਾਊਗੀ, ਹਫ਼ਤਾ ਹੀ ਕਰੋਗੀ।
5 ਤੋਂ 7 ਦਿਨ, ਹਫਤਾ ਵੀ ਖੜ ਸਕਦੀ ਹੈ, ਰਾਜੀ ਹੈ ਨਾ ਪੂਰੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਇੱਕ ਵਾਰ ਤੋਰ ਕੇ ਦਿਖਾਈਏ, ਬਾਕੀ ਆਪਾਂ ਗੱਲਬਾਤ ਬਾਅਦ ਚ ਕਰਦੇ ਹਾਂ।
ਲਓ ਜੀ,
ਹਾਂਜੀ ਆ ਲਓ ਦੋਸਤੋ, ਕਰੋ ਚੈੱਕ ਜੀ। ਪੂਰੀ ਰਾਜੀ, ਪੂਰੀ ਜੰਮੀ ਪਲੀ ਮੱਝ, ਸੂਆ ਤੀਜਾ ਸੂਣੀ ਹੈ। 5-7 ਦਿਨ ਦੋਸਤੋ ਟਾਈਮ ਅਜੇ ਵੀਰ ਦੇ ਕਹਿਣ ਮੁਤਾਬਕ ਹਫਤਾ ਵੀ ਖੜ ਸਕਦੀ ਹੈ। ਆ ਲਓ ਜੀ, ਇਹਦਾ ਬਾਡੀ ਵੇਟ ਚੈੱਕ ਕਰ ਲਿਓ। ਲਓ ਜੀ ਦੋਸਤੋ, ਪੂਰੀ ਰਾਜੀ ਸੋਹਣੀ ਸੁਨੱਖੀ, 16 15 16 ਦਾ ਲੀਟਰ ਦਾ ਦੁੱਧ ਦਾ ਰਿਕਾਰਡ ਰਿਹਾ ਦਾ ਮਾਲਕ ਵੀਰਾਂ ਦੇ ਕਹਿਣ ਮੁਤਾਬਕ ਇਹਦਾ। ਲਓ ਜੀ, ਪਿੱਠ ਪੁੜੇ ਦੀ ਚੌੜਾਈ, ਅਡਰ ਕੁਆਲਿਟੀ ਇਹਦੀ ਮੈਂ ਤੁਹਾਨੂੰ ਫੇਸ ਕੁਆਲਿਟੀ ਦਿਖਾ ਦੇਣਾ ਮੁੜਦੀ ਦੀ। ਆ ਲਓ ਜੀ, ਕਰੋ ਚੈੱਕ ਜੀ। ਲਓ ਜੀ ਦੋਸਤੋ, ਪੂਰੀ ਠੰਡੀ ਸੀਲ ਸਲੱਗ, ਗਾਵਾਂ ਵਰਗਾ ਸੁਭਾਅ ਦਾ ਮੈਂਹ ਦਾ। ਲੈ ਜਾਓ ਜੀ ਬਾਬੇ, ਲੈ ਜਾਓ। ਤਿਆਰੀ ਦੋਸਤੋ ਦੁੱਧ ਲਾਉਣ ਦੀ ਇਹਨੇ ਕਰਮ ਵਾਲੀ ਨੇ ਜਿਹੜੀ ਸ਼ੁਰੂ ਕਰ ਦਿੱਤੀ ਹੈ।
ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਆਰਡਰ ਵੀ ਦੋਸਤੋ ਪੂਰਾ ਖੁੱਲਾ ਤਿਆਰ ਕਰੂਗੀ ਜੀ, ਵਧੀਆ। ਲਓ ਜੀ, ਕਰੋ ਚੈੱਕ ਜੀ ਦੋਸਤੋ। ਵੇਖੋ ਜੀ, ਇਹਦੀ ਆਰਡਰ ਦੀ ਬਨਾਵਟ ਵੇਖੋ, ਪੂਰਾ ਸੂ ਤੱਕ ਆਰਡਰ ਲੱਗਾ ਜੇ, ਤੁਸੀਂ ਚੈੱਕ ਕਰ ਲਓ। ਬਾਕੀ ਜਿਹੜਾ ਵੀ ਕੋਈ ਵੀਰ ਖਰੀਦਣਾ ਹੋਊਗਾ, ਗੱਭਣ ਮੱਝ ਆ, ਥਣਾਂ ਦੀ ਤਿੱਪ ਕੇ ਪਾਸ ਕਰਕੇ ਆਪਣੀ ਤਸੱਲੀ ਕਰਕੇ ਖਰੀਦ ਸਕਦਾ ਵਾ। ਅੱਛਾ ਬਾਬਾ ਜੀ, ਤੁਸੀਂ ਜਦੋਂ ਤਿੱਪ ਕੇ ਲਿਆਂਦੀ ਹੈ, ਚਾਰੇ ਥਣਾਂ ਦੇ ਵਿੱਚ ਟੇਪਾਂ ਐਂ ਬਰਾਬਰ?
ਬਿਲਕੁਲ ਓਕੇ, ਨੀਰਾ ਨਿਕਲਦਾ।
ਠੀਕ ਹੈ ਜੀ।
ਸ਼ਾਇਦ ਪੂਰਾ ਬਣਿਆ ਆ।
ਠੀਕ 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 ਹੈ, ਠੀਕ ਹੈ ਜੀ।
ਹਾਂਜੀ, ਤੇ ਮੋਗੇ ਮੂੰਹ ਆ।
ਠੀਕ ਹੈ ਜੀ।
ਹਾਂਜੀ,
ਬਾਕੀ ਦੋਸਤੋ ਇਹਦੀ ਕਰਮਾਂ ਦੀ ਆ ਪਿੱਠ ਪੁੜੀ ਦੀ ਚੌੜਾਈ ਤੁਸੀਂ ਚੈੱਕ ਕਰ ਲਓ ਖਲੋਤੀ ਮੱਝ ਦੀ।
ਬਹੁਤ ਵਧੀਆ, ਠੰਡੀ ਧੀਰੀ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਲਓ ਜੀ, ਕਰੋ ਚੈੱਕ ਜੀ।
ਮਹਾਰਾਜ ਕਿਰਪਾ ਕਰੇ, ਮਹਾਰਾਜ ਮੇਰਾ
ਲਓ ਜੀ ਦੋਸਤੋ, ਕਰ ਲਓ ਚੈੱਕ।
ਕਿਰਪਾ
ਸੋਹਣੀ ਦੋਸਤੋ ਆਰਡਰ ਦੀ ਕੁਆਲਿਟੀ ਜਿਹੜੀ ਹੈ ਸੋਹਣੀ ਤਿਆਰ ਕਰੀ ਜਾਂਦੀ ਆ। ਲਓ ਜੀ, ਦੇਖੋ ਜੀ, ਕੱਦ ਕਾਠ ਇਹਦਾ ਕਰਮਾਈ ਦਾ ਪੂਰਾ ਫੁੱਲ ਹੈਵੀ ਬੋਡੀ weight, ਵੱਡੇ ਢਾਂਚੇ ਦੀ ਮੱਝ ਹੈ ਦੋਸਤੋ। ਅੱਛਾ ਬਾਬਾ ਜੀ, ਮੁੱਲ ਇਹਦਾ ਕੀ ਕਰਨਾ ਹੈ?
ਮੁੱਲ 1.35 ਕਰਦੇ।
1,35,000 ਰੁਪਏ।
ਹਾਂਜੀ,
ਕਿੰਨਾ ਕੁ ਮਾਨਤਾਨ ਹੋ ਸਕਦਾ?
ਕੋਈ ਹਜ਼ਾਰ 2000 ਖੰਡ ਮਾਨ ਕਰ ਦਿਆਂਗੇ ਜ਼ਿਆਦਾ।
ਠੀਕ ਹੈ, ਯਾਨੀ ਕਿ 28 29 28 29 ਦੇ ਲਾਗੇ ਬੰਨੇ ਜਿਹੜੀ ਆ ਟਿਕਦੀ ਹੈ, ਹਨਾ?
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। 1,35,000 ਰੁਪਇਆ ਦੋਸਤੋ ਡਿਮਾਂਡ ਰੱਖੀ ਹੈ ਤੇ 1,28 29,000 ਰੁਪਇਆ ਜਿਹੜਾ ਮੌਕੇ ਦਾ ਹੋਊਗਾ, ਜਿਹਦੇ ਵਿੱਚੋਂ ਤੁਹਾਡਾ ਆਇਆਂ ਗਿਆਂ ਦਾ ਮਾਨਤਾਨ ਛੋੜ ਛੱਪਾ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ, ਕਿਉਂਕਿ ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ। ਬਾਕੀ ਦੋਸਤੋ ਜਿਹੜਾ ਵੀਰ ਮੱਝ ਆਊਗਾ, ਮੈਨੂੰ ਉਮੀਦ ਹੈ ਮੱਝ ਵੇਖਣ ਜਿਹੜਾ ਵੀਰ ਆਊਗਾ ਛੱਡ ਕੇ ਨਹੀਂ ਜਾਊਗਾ, ਕਿਉਂਕਿ ਮੱਝ ਦਾ ਕੱਦ ਕਾਠ, ਇਹਦਾ ਹੈਵੀ ਬੋਡੀ weight, ਇਹ ਦੋਸਤੋ ਚੰਗੇ ਹੱਡਾਂ ਪੈਰਾਂ ਦੀ ਖੁੱਲੀ ਰਾਜੀ ਜੰਮੀ ਪਲੀ ਪੂਰੀ ਆ, ਚੈੱਕ ਕਰ ਲਿਓ ਜੀ। ਕਿਉਂਕਿ ਦੋਸਤੋ ਵਜਨ ਵਜੂਦ ਵਾਲੀ ਮੱਝ ਆ, ਜਿਹੜਾ ਪਸ਼ੂ ਵਜਨ ਵਜੂਦ ਵਾਲਾ ਹੋਊਗਾ ਦੁੱਧ ਵੀ ਦੋਸਤੋ ਉਸੇ ਪਸ਼ੂ ਨੇ ਦੁੱਧ ਵੱਧ ਚੋਣਾ। 1,29,000 ਰੁਪਏ ਦੇ ਵਿੱਚੋਂ ਤੁਹਾਡਾ ਮਾਨਤਾਨ ਹੋਊਗਾ ਜੀ। ਅੱਛਾ ਬਾਬਾ ਜੀ, ਇਹਦੇ ਨਾਲ ਜਿਹੜੀ ਗਾਂ ਬੱਧੀ ਆ, ਆਪਾਂ ਇਹਦੀ ਦੱਸੀਏ ਡਿਟੇਲ ਜੀ।
ਹਾਂਜੀ। ਇਹਦੇ ਥੱਲੇ 14 ਲੀਟਰ ਦੁੱਧ ਆ, ਵੱਛੀ ਮਗਰ ਆ ਇਹਦੇ,
ਹਾਂਜੀ, ਆ ਲਓ ਜੀ ਦੋਸਤੋ, ਚੈੱਕ ਕਰ ਲਓ, ਵੱਛੀ ਆ ਬੈਠੀ ਜੇ।
ਤੇ ਅੱਜ 10 ਦਿਨ ਹੋਏ ਸੂਈ ਨੂੰ।
ਅੱਛਾ ਜੀ, ਸੂਆ ਕਿੰਨਾ ਸੂਈ?
ਹਾਂਜੀ, ਸੂਣਾ ਦੂਜਾ ਸੂਆ ਸੁੰਦੀ ਆ, ਠੰਡੀ ਧੀਰੀ ਬਹੁਤ ਜ਼ਿਆਦੀ ਆ।
ਦੂਜਾ ਸੂਆ ਸੂਈ। ਠੀਕ ਹੈ ਜੀ,
14 ਲੀਟਰ ਗਰੰਟੀ ਦਾ, ਥਣਾਂ ਦੀ ਗਰੰਟੀ ਦੇ ਕੇ ਅਗਲਾ ਗਰੰਟੀ ਦਾ ਕਰਕੇ ਖੜੇ।
ਠੀਕ ਹੈ ਜੀ। ਲਓ ਜੀ ਦੋਸਤੋ, ਚੈੱਕ ਕਰੋ।
ਚੋ ਕੇ ਦੋ ਟਾਈਮ ਤਿੰਨ ਟਾਈਮ ਚੋਣ, ਕੋਈ ਦੂਰ ਦਾ ਵੀ ਇਹਦਾ ਨੇੜੇ ਆਊਗਾ ਤੇ ਉਹਨੂੰ ਜਲ ਪਾਣੀ ਵੀ ਮਿਲੂਗਾ, ਬਿਸਤਰਾ ਵੀ ਮਿਲੂਗਾ।
ਆ ਲਓ ਜੀ, ਚੈੱਕ ਕਰੋ ਜੀ। ਆਹ ਨੂੰ ਮਾੜਾ ਜਿਹਾ ਵੱਛੀ ਨੂੰ ਉਠਾ ਦੇ ਬਾਬੇ।
ਹਾਂਜੀ,
ਲਓ ਦੋਸਤੋ, ਬੱਚਾ ਆ ਵੱਛੀ ਵਧੀਆ ਸਾਹਮਣੇ, ਤੁਸੀਂ ਚੈੱਕ ਕਰ ਲਿਓ। ਉਠਾ ਦਿੰਦੇ ਆ ਜੀ ਵੱਛੀ, ਇੱਕ ਵਾਰੀ ਖੋਲ ਦਿਓ ਮਾੜੀ ਜੀ। ਆ ਲਓ ਜੀ, ਕਰੋ ਚੈੱਕ।
ਤਿਲਕਦੀ ਹੈ, ਆਹ ਤਿਲਕਣਾ, ਇਹ ਉਹ ਤਾਂ ਪੈਰ ਤਿਲਕਦੇ ਆ ਨਾ।
ਉਹ ਥਾਂ ਥੱਲੇ ਤਲਕਣਾ ਨਾ ਫਰਸ਼ ਹੈ। ਹਾਂਜੀ ਹਾਂਜੀ ਹਾਂਜੀ, ਲਓ ਜੀ,
ਚਲੋ ਉੱਠ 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 ਉੱਠ, ਇਹ ਅੱਛਾ,
ਆ ਲਓ ਦੋਸਤੋ, ਵੱਛੀ ਵੀ ਚੰਗੀ ਬਰੀਡ ਵਾਲੀ ਹੈ। ਆ ਲਓ ਜੀ ਦੋਸਤੋ, ਦੋ ਗਾਵਾਂ ਬਣ ਜਾਂਦੀਆਂ ਜੇ ਕੋਈ ਵੀਰ ਸੌਂਗਾ ਸਾਂਭੂਗਾ ਤੇ ਦੋਸਤੋ ਸਾਲ ਡੇਢ ਸਾਲ ਦੇ ਵਿੱਚ ਵੱਛੀ ਵੀ ਚੰਗੀ ਤਿਆਰ ਹੋ ਜਾਂਦੀ ਹੈ। ਬਾਬਾ ਜੀ, ਗਾਂ ਕੱਢੀਏ ਬਾਹਰ, ਤੋਰ ਕੇ ਵਿਖਾਈਏ ਜੀ।
ਲਓ ਲਓ, ਮਾਰ
ਦੋਸਤੋ 14-15 ਕਿਲੋ ਦੁੱਧ ਜਿਹੜਾ ਹੁਣ ਮੌਕੇ ਦਾ ਤਿਆਰ ਹੈ, ਸੂਏ ਸਵਾਇਆ ਪਸ਼ੂ ਅਤੇ ਇੱਕ ਟਾਈਮ ਦੋ ਟਾਈਮ ਚੋ ਕੇ ਮੇਰੇ ਵੀਰ ਤਸੱਲੀ ਕਰ ਸਕਦੇ।
ਮੈਲਾ ਮਾਰਨ ਡਈ ਆ।
ਹਾਂਜੀ ਹਾਂਜੀ।
ਹਾਂਜੀ,
ਤੇ ਜੇ ਕੋਈ ਵੀਰ ਦੋਸਤੋ ਵੀਡੀਓ ਦੂਰ ਤੋਂ ਵੇਖਦਾ ਵਾ, ਬੇਸ਼ੱਕ ਆਪਣੀ ਕੋਈ ਵੀਡੀਓ ਕਾਲ ਤੇ ਵੀ ਚੁਆਈ ਕਰਾ ਸਕਦਾ ਜੀ। ਲਓ ਜੀ, ਚੈੱਕ ਕਰ ਲਓ, ਸ਼ੌਕੀਨ ਆ ਪੂਰੀ ਦੋਸਤੋ ਵੱਛੀ।
ਲਓ ਜੀ। ਧਾਰਾਂ ਧੂਰਾਂ ਬਾਬਾ ਜੀ ਚਾਰੇ ਥਣਾਂ ਦੇ ਬਰਾਬਰ ਹੁੰਦੀ ਹੈ।
ਬਿਲਕੁਲ ਇੱਕੋ ਜਿਹੀਆਂ।
ਲਓ ਜੀ ਦੋਸਤੋ, ਚੈੱਕ ਕਰੋ ਜੀ ਥਣਾਂ ਦੀ ਕੁਆਲਿਟੀ।
ਕੋਈ 19 21 ਦਾ ਫਰਕ ਨਾ ਹੋਊਗਾ, ਧਾਰ ਦਾ ਵੀ ਫਰਕ ਨਾ ਹੋਊਗਾ।
ਆ ਲਓ ਜੀ। ਠੀਕ ਹੈ ਜੀ, ਲੈ ਜਾਓ ਜੀ।
ਜਿਹੜੇ ਵੀਰ ਆਉਣ ਆਪਦੇ ਲੀਟਰ ਮਾਰ ਕੇ ਲਿਜਾਣ।
ਠੀਕ ਹੈ ਦੋਸਤੋ, ਇਹਦੀ ਫੇਸ ਕੁਆਲਿਟੀ ਚੈੱਕ ਕਰ ਲਓ, ਸੋਹਣੀ ਦੋਸਤੋ ਜਿੰਨੀ ਵੀ ਹੈਗੀ ਬਰੀਡ।
ਹਾਂਜੀ,
ਆ ਲਓ ਜੀ, ਕਰੋ ਚੈੱਕ। ਪਹਿਲੀ ਵੀਡੀਓ ਦੋਸਤੋ ਇਸ ਘਰ ਤੋਂ ਆਪਾਂ ਬਣਾਈ ਹੈ।
ਉਹ ਠੰਡੀ ਧੀਰੀ ਆ ਵੇਖੋ।
ਆ ਲਓ ਜੀ, ਕਰੋ ਚੈੱਕ। ਦੋਸਤੋ, ਥਣ ਜਿਹੜਾ ਲੱਗਾ ਬਹੁਤ ਵਧੀਆ, ਹੱਥੀਂ ਚਵਾਈ ਮੁੱਠੀ ਵਾਲਾ। ਆ ਲਓ ਜੀ, ਕਰੋ ਚੈੱਕ। ਠੀਕ ਹੈ ਜੀ, ਠੀਕ ਹੈ ਜੀ, ਲੈ ਜਾਓ ਜੀ। ਦੋ ਨਗ ਆ ਦੋਸਤੋ, ਦੋਵੇਂ ਨਗ ਦੋਸਤੋ ਸੋਹਣੇ ਆ, ਚੰਗੀ ਰਕਮ ਲਾ ਕੇ ਵੀਰ ਨੇ ਖਰੀਦੇ ਆ। ਆ ਲਓ ਜੀ, ਚੈੱਕ ਕਰ ਲਓ। 14 ਲੀਟਰ ਦੁੱਧ ਹੁਣ ਤਿਆਰ ਹੈ ਜੀ ਮੌਕੇ ਦਾ, ਕੋਈ ਵੀਰ ਆਪਣੀ ਤਸੱਲੀ ਕਰ ਸਕਦਾ।
ਹਾਂਜੀ, 14 ਲੀਟਰ ਤਿਆਰ। ਮੈਂ ਨਾ ਦੋ ਟਾਈਮ ਦੀ ਤਸੱਲੀ ਕਰੇ, ਤਿੰਨ ਦੀ ਕਰੇ, ਦੂਰ ਦਾ ਵੀਰ ਆਊ ਤਾਂ ਬਿਸਤਰਾ ਵੀ ਦੇਵਾਂਗੇ, ਰੋਟੀ ਪਾਣੀ ਵੀ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਮੁੱਲ ਇਹਦਾ ਕੀ ਕਰਨਾ ਜੀ?
ਮੁੱਲ ਵੀਰ ਜੀ 65,000 ਰੁਪਇਆ।
65,000 ਰੁਪਇਆ।
ਹਾਂਜੀ, ਮੈਂ ਤਾਂ ਜਾਂ 2000 ਕਰ ਦਿੰਦੇ ਉਧਰੋਂ ਉਧਰ।
ਕਿੰਨਾ ਕੁ ਮਾਨਤਾਨ ਹੋ ਸਕਦਾ? ਯਾਨੀ ਕਿ 63,000 ਰੁਪਇਆ ਆਪਾਂ ਟਿਕਾਉਂਦੇ ਹਾਂ ਨਾ।
ਹਾਂਜੀ, ਦੇ ਦਿਆਂਗੇ, ਦੇ ਦਿਆਂਗੇ।
ਠੀਕ ਹੈ ਜੀ। ਲਓ ਦੋਸਤੋ, 65,000 ਰੁਪਇਆ ਇਹਦੀ ਡਿਮਾਂਡ ਵੈਸੇ ਰੱਖੀ ਗਈ ਹੈ ਤੇ 63,000 ਰੁਪਏ ਦੇ ਵਿੱਚੋਂ ਤੁਹਾਡਾ ਆਇਆਂ ਗਿਆਂ ਦਾ ਜਿਹੜਾ ਮਾਨਤਾਨ ਮੌਕੇ ਤੇ ਜ਼ਰੂਰ ਹੋਊਗਾ। ਦੁੱਧ ਦੇ ਹਿਸਾਬ ਨਾਲ, ਗਾਂ ਦੇ ਹਿਸਾਬ ਨਾਲ ਦੋਸਤੋ ਜਿਹੜਾ ਰੇਟ ਵੀਰ ਨੇ ਕੀਤਾ ਵਾ ਬਿਲਕੁਲ ਜਾਇਜ਼ ਹੀ ਕੀਤਾ, ਕਿਉਂਕਿ 14 ਕਿਲੋ ਦੁੱਧ ਹੁਣ ਤਿਆਰ ਆ, 10 ਦਿਨ ਦੀ ਸੂਈ ਹੈ। ਤੇ ਜੇ ਕੋਈ ਵੀਰ ਦੋਸਤੋ ਸੇਵਾ ਵਾਲਾ ਲੈ ਗਿਆ ਦੁੱਧ ਦੋਸਤੋ ਇਹ ਚਲੋ ਵੱਧ ਵੀ ਚਵਾ ਸਕਦੀ ਹੈ, ਬਾਕੀ ਮੌਸਮ ਗਰਮੀ ਦਾ ਵਾ ਜੀ। ਤੇ ਮੱਝ ਜਿਹੜੀ ਦਿਖਾਈ ਹੈ ਦੋਸਤੋ ਤੁਹਾਨੂੰ, ਗੱਭਣ ਮੱਝ ਹੈ, ਬਿਲਕੁਲ ਸੂਣ ਦੇ ਨੇੜੇ ਆ, ਦੋਵੇਂ ਨਗ ਚੰਗੀ ਕੁਆਲਿਟੀ ਦੇ, ਚੰਗੀ ਬਰੀਡ ਵਾਲੇ ਆ। ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਫੇਰ ਮੈਂ ਬੋਲ ਦਿੰਦਾ, ਪਿੰਡ ਦਿਆਲਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਾਰਜ ਸਿੰਘ ਨਾਮ ਹੈ ਦੋਸਤੋ ਵੀਰ ਦਾ। ਫੋਨ ਨੰਬਰ ਵੀਰ ਜੀ ਆਪਣਾ ਇੱਕ ਵਾਰੀ ਫੇਰ ਬੋਲ ਦਿਓ।
80544 33135।
ਹਾਂਜੀ, ਠੀਕ ਹੈ ਜੀ।
ਹਾਂਜੀ।
ਦੋਸਤੋ ਗੱਭਣ ਪਸ਼ੂ ਨੂੰ ਤਿੱਪ ਕੇ ਥਣਾਂ ਦੀ ਪਾਸ ਕਰਕੇ ਆਪਣੀ ਤਸੱਲੀ ਕਰ ਲਓ ਤੇ ਸੂਏ ਸਵਾਏ ਪਸ਼ੂ ਨੂੰ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਓ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।